ਆ ਮੌਤ ਨੂੰ ਮਾਸੀ ਦੇਖ ਲਓ ਕਿਵੇਂ ਕਹਿੰਦੇ ਨੇ ਲੋਕ ਬਈ। ਆਹ ਦੇਖ ਲਓ, ਨਿੱਕੀ ਜਿਹੀ ਬੱਚੀ ਹੈ, ਪੂਰਾ ਪਰਿਵਾਰ ਹੈ ਇਸ ਗੱਡੀ ਦੇ ਵਿੱਚ। ਦੇਖੋ ਲੋਕਾਂ ਦਾ ਹਾਲ ਦੇਖ ਲਓ ਯਾਰ, ਕੀ ਇੰਨੀ ਕਾਹਲੀ ਯਾਰ? ਜਦੋਂ ਸਾਹਮਣੇ ਮੌਤ ਹੈ ਯਾਰ, ਉਦੋਂ ਵੀ ਤੁਸੀਂ ਕਾਹਲੀ ਨਹੀਂ ਛੱਡਦੇ ਯਾਰ ਲੋਕ। ਵਿੱਚ ਪਰਿਵਾਰ ਹੈ ਪੂਰਾ, ਤੁਹਾਨੂੰ ਜਮੀ ਫਿਕਰ ਨਹੀਂ ਯਾਰ। ਕੱਲਾ ਕਹਿਰਾ ਬੰਦਾ ਹੋਵੇ, ਆਪਾਂ ਮੰਨ ਲੈਂਦੇ ਹਾਂ ਕਿਤੇ ਨਾ ਕਿਤੇ ਲਾਪਰਵਾਹੀ, ਬੇਪਰਵਾਹੀ ਕਰ ਜਾਂਦਾ ਹੈ, ਪਰ ਜਦੋਂ ਪੂਰਾ ਪਰਿਵਾਰ ਗੱਡੀ ਦੇ ਵਿੱਚ ਹੋਵੇ ਤੇ ਬੰਦਾ ਫੇਰ ਵੀ ਇੰਨੀ ਕਾਹਲੀ ਕਰੇ, ਫੇਰ ਵੀ ਇੰਨੀਆਂ ਲਾਪਰਵਾਹੀਆਂ ਕਰੇ, ਬਾਈ ਜੀ ਬੰਦੇ ਨੂੰ ਫਿਰ ਕੀ ਕਹਾਂਗੇ? ਆਹ ਦੇਖ ਲਓ ਗੱਡੀ ਕਿਵੇਂ ਪਾਣੀ ਦੇ ਵਿੱਚ ਫਸੀ ਹੈ ਤੇ ਬੰਦੇ ਨੇ ਮਿੰਟ ਦੇ ਵਿੱਚ ਪਾਣੀ 'ਚ ਲਿਆ ਕੇ ਫਸਾਤੀ। ਤੇ ਜਿਹੜੇ ਆਲੇ ਦੁਆਲੇ ਲੋਕ ਖੜੇ ਨੇ, ਜਿਹੜਾ ਪਾਣੀ ਦਾ ਸਤਰ ਹੈ ਉਹ ਨੀਚੇ ਹੋਣ ਦਾ ਇੰਤਜ਼ਾਰ ਕਰ ਰਹੇ ਨੇ। ਉਹ ਪਾਗਲ ਨੇ, ਉਹ ਬੇਵਕੂਫ ਨੇ? ਆ ਤੁਹਾਡੇ ਸਾਹਮਣੇ ਆ ਬਾਈ, ਲੋਕਾਂ ਦਾ ਹਾਲ ਦੇਖ ਲਓ, ਦੇਖ ਲਓ ਲੋਕਾਂ ਦਾ ਹਾਲ। ਆਪਦਾ ਪੂਰਾ ਪਰਿਵਾਰ ਜੋ ਜਾਨ ਦੀ ਜਾਨ ਜੋਖਮ ਚ ਪਾਤੀ ਤੇ ਮਿੰਟਾਂ ਸਕਿੰਟਾਂ 'ਚ ਦੇਖਦੇ ਜਾਇਓ ਗੱਡੀ ਰੁੜਦੀ। ਆ ਦੇਖ ਲਓ ਲੋਕਾਂ ਦੇ ਹਾਲ ਦੇਖ ਲਓ ਬਾਈ ਜੀ, ਪੂਰਾ ਪਰਿਵਾਰ ਹੁੰਦੇ ਹੋਏ ਵੀ ਵਿੱਚ। ਯਾਰ ਲੋਕ ਇੰਨੇ ਲਾਪਰਵਾਹ ਪਤਾ ਨਹੀਂ ਕਿਵੇਂ ਹੋ ਗਏ, ਬੇਪਰਵਾਹ ਪਤਾ ਨਹੀਂ ਕੀ ਹੋ ਗਏ। ਆ ਦੇਖ ਲਓ ਮਿੰਟ ਸਕਿੰਟ ਦੇ ਵਿੱਚ ਨਿੱਕੀ ਜਿਹੀ ਬੱਚੀ ਤੇ ਪੂਰਾ ਪਰਿਵਾਰ ਜਿਹੜਾ ਕਾਰ ਦੇ ਵਿੱਚ ਦੱਸਿਆ ਜਾ ਰਿਹਾ, ਜਿਹੜਾ ਮਿੰਟਾਂ ਸਕਿੰਟਾਂ ਦੇ ਵਿੱਚ ਪਾਣੀ ਦੇ ਵਿੱਚ ਰਿੜ੍ਹ ਗਿਆ ਬਾਈ ਜੀ। ਯਾਰ ਕਿੰਨਾ ਕੁ ਫਰਕ ਪੈਂਦਾ, 2-4 ਘੰਟੇ ਟਿਕ ਜਾਓ, ਵਾਪਸ ਵਗ ਜਾਓ, ਇੱਕ ਰਾਤ ਰਹਿ ਜਾਓ, ਅਗਲੇ ਦਿਨ ਚਲੇ ਜਾਇਓ ਜਾਂ ਦੂਰ ਦੀ ਘੁੰਮ ਕੇ ਚਲੇ ਜਾਇਓ। ਮੰਨਦੇ ਆ ਕਿ ਪਹਾੜਾਂ ਦੇ ਵਿੱਚ ਰਾਸਤੇ ਬਹੁਤ ਘੱਟ ਹੁੰਦੇ ਨੇ, ਪਰ ਜੇ ਉਰਾਂ ਪਰਾਂ ਦੀ ਘੁੰਮ ਫਿਰ ਕੇ ਜਾਈਏ ਤਾਂ ਕਿਤੇ ਨਾ ਕਿਤੇ ਤਾਂ ਰਾਸਤਾ ਮਿਲ ਹੀ ਜਾਂਦਾ ਬਾਈ ਜੀ। ਪਰ ਆਹ ਹਾਲਤ ਯਾਰ ਲੋਕਾਂ ਦੀ, ਕਮਾਲ ਹੋ।